ਜੀ ਪਹੁੰਚ ਗਏ ਆਪਾਂ ਭਾਦਸੋਂ, ਜਿਹੜਾ ਪਰਸੋਂ ਆਪਾਂ ਨੇ ਡੈਕ ਦੀ ਦਿੱਤੀ ਸੀ ਸਾਈ, ਤੇ ਵੀਰ ਦਾ ਆ ਗਿਆ ਫੋਨ, ਕਹਿੰਦਾ ਤਿਆਰ ਪਿਆ ਲੈ ਜਾਓ ਚੱਕ ਕੇ। ਤੇ ਚੱਲਦੇ ਆ ਆਪਾਂ ਉੱਥੇ ਨੂੰ ਇਹ ਤੇ ਦੇਖਦੇ ਆ ਕਿਹੋ ਜਿਹਾ ਕਰਿਆ ਤਿਆਰ ਵੀਰ ਨੇ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਕਰਤਾਰ ਵਾਲਿਆਂ ਦੇ ਕੋਲ ਪਹੁੰਚ ਗਏ ਬੀੜ ਦੇ ਵਿੱਚ। ਆ ਗਈ ਫੈਕਟਰੀ ਕਰਤਾਰ ਭਾਦਸੋਂ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਵੀਰ ਕੋਲ। ਉੱਥੀ ਲਾ ਦੇ, ਮੈਂ ਕਹਿੰਦਾ ਧਰਨਾ ਵੀ ਤਾਂ ਸੌਖਾ ਰਹੂ। ਹਰ ਤਰ੍ਹਾਂ ਦੇ ਡੈਕ ਲਾਉਂਦਾ ਵੀਰ, ਦੇਖੋ ਛੋਟੇ ਵੱਡੇ ਸਾਰੇ। ਡਬਲ ਮੈਗਨੇਟ ਨੇ, ਸਟਿੱਕਰ ਬਾਰਾਂ ਇੰਚੀ। ਕਿੰਨੇ ਉਹਦੇ ਨੇ ਜੀ ਇਹ? ਇੱਕ ਸੌ ਪੈਂਤੀ ਕਿ ਪਚਵੰਜਾ?
ਇੱਕ ਸੌ ਪਚਵੰਜਾ ਡਬਲ।
ਇੱਕ ਸੌ ਪਚਵੰਜਾ ਨੇ ਜੀ। ਆਪੇ ਕਰਦਾ ਵੀਰ ਤਿਆਰ ਸਾਰਾ ਕੁਝ। ਆਹ ਠੀਕ ਆ ਟੈਪ ਟੇਪ ਕਹਿੰਦੇ ਹੋ ਚਾਹੇ ਚਾਹੇ ਕਹਿ ਲਓ ਇਹਨੂੰ ਤੁਸੀਂ ਐਂਪਲੀਫਾਇਰ। ਚਾਰ ਅੱਠ ਮੌਸਫੇਟਾਂ ਵਾਲਾ। ਵੀਰ ਕਰਦਾ ਹੁਣ ਆਪਣੀ ਸਿਲਕ ਵਾਲੀ ਮੇਨ ਤਾਰ ਰੈਡੀ। ਰੈੱਡ ਤਾਰ।
ਫਿਟਿੰਗ ਚੱਲਦੀ ਹੈ। ਉਹ ਹੋ ਗਿਆ ਫਿੱਟ ਪੂਰਾ। ਲੋ ਰੈਡੀ ਹੋ ਗਿਆ ਜੀ, ਓਕੇ। ਲਓ ਜੀ ਮਿੱਤਰੋ, ਸੁਨਹਿਰੀ ਮੌਕਾ ਕਰਤਾ ਪ੍ਰੀਤ ਵਾਲਿਆਂ ਨੇ। ਆਹ ਸਮਾਨ ਮਿਲਣਾ ਨਾਲ ਸਬਸਿਡੀ ਦੇ ਲੋਨ ਤੇ, ਜੇ ਕਿਸੇ ਕਿਸਾਨ ਭਰਾ ਨੇ ਲੈਣੇ ਹੋਣ। ਇਹ ਸ਼ੌਂਟੀ ਵਾਲਿਆਂ ਦੀ ਵਰਕਸ਼ਾਪ ਤੇ ਲੱਗਿਆ ਹੋਇਆ ਸਟੀਕਰ। ਆਪਾਂ ਰੱਖਿਆ ਡੈਕ ਉਰੇ, ਟਰੈਕਟਰ ਨੂੰ ਲਵਾ ਕੇ ਲੈ ਕੇ ਚੱਲਦੇ ਹਾਂ ਫੋਰਮੈਨ ਕੋਲੋਂ। ਜਿਹੜਾ ਨਵਾਂ ਲਿਆ ਸੁਪਰ ਲੈ ਕੇ ਆਉਂਦੇ ਹਾਂ ਘਰੋਂ। ਇਹ ਚਿੰਬੜਿਆ ਤਵੀਆਂ ਨੂੰ ਫੋਰਮੈਨ। ਆਹ ਦੇਖੋ, ਸੈੱਟ ਬਣਾ ਰਿਹਾ ਤਵੀਆਂ ਦੇ। ਥੋੜ੍ਹਾ ਜਿਹਾ ਗਲਾ ਬੈਠਿਆ ਹੋਇਆ ਦੋ ਤਿੰਨ ਦਿਨ ਦਾ। ਫੋਰਮੈਨ ਲੱਗਿਆ ਹੁਣ ਐਂਗਲ ਵੱਢਣ ਡੈਕ ਵਾਲੇ। ਚਲਾਤਾ ਗ੍ਰਾਈਂਡਰ। ਤਵੀਆਂ ਦੇ ਬਣਾਏ ਪਏ ਨੇ ਪੈਰ ਪੂਰ ਜੇ, ਆਪ ਤਵੀਆਂ ਬਣਾਉਂਦਾ ਬੈਠ ਕੇ ਵੱਧ ਤੋਂ ਵੱਧ। ਇੱਕ ਕਸਤੀ ਛਤਰੀ ਆਪਾਂ ਉੱਤੇ ਚੱਕ ਕੇ ਪਹਿਲਾਂ ਆਉਂਦੀ ਆ ਨੀਚੇ ਵਾਲੀਆਂ ਗਲੀਆਂ 'ਚ, ਫਿਰ ਡੈਕ ਲੋਡ ਨਹੀਂ ਲੱਗਦਾ ਤੇ ਸਿਰ ਨੂੰ ਵੀ ਲੱਗਦੀ ਆ। ਉਹਦੇ ਕਰਕੇ ਆਪਾਂ ਉੱਤੇ ਚੱਕ ਕੇ ਗਲੀਆਂ ਨੀਚੇ ਵਾਲੀਆਂ 'ਚ ਪਾ ਤੇ ਨਟ।
ਲਓ ਜੀ, ਜਿਹਦੇ ਡੈਕ ਧਰਨਾ ਉਹ ਪੱਤੀ ਬਣਦੀ ਆ। ਗਲੀਆਂ ਗੁਲੀਆਂ ਕੱਢ ਲਈਆਂ, ਸਾਰੀ ਮਿਣਤੀ ਗਿਣਤੀ ਹੋ ਗਈ, ਫੋਰਮੈਨ ਟਾਂਕੇ ਲਾ ਰਿਹਾ। ਤੇ ਆਪਾਂ ਸਾਰੇ ਟਰੈਕਟਰਾਂ ਦੇ ਇਦਾਂ ਹੀ ਲਾਏ ਨੇ। ਸਾਈਡ ਤੋਂ ਵੀ ਪੱਤੀ ਪੈ ਜਾਂਦੀ ਆ, ਬਾਹਰਲੇ ਪਾਸਿਓਂ ਆਪਾਂ ਨਹੀਂ ਉਹ ਨਹੀਂ ਪਾਈਆਂ ਕਦੇ ਵੀ, ਤੇ ਆਪਾਂ ਥੱਲੇ ਵੀ ਪਾਉਂਦੇ ਆ, ਉੱਤੇ ਬਕਸਾ ਰੱਖਿਆ ਜਾਂਦਾ ਇਹਦੇ। ਗੁਣੀਆਂ ਕਰ ਰਿਹਾ ਫੋਰਮੈਨ ਬੈਠਾ ਪੂਰਾ, ਐਕੋਰੇਸੀ 'ਚ ਕੰਮ ਕਰਦਾ ਫੋਰਮੈਨ ਫੇਰ ਵੀ। ਇਹ ਡੈਕ ਲਾਉਣ ਲਈ ਤਕਰੀਬਨ ਤਕਰੀਬਨ ਪੰਜਾਹ ਇੰਚ ਦਾ ਐਂਗਲ ਲੱਗ ਜਾਂਦਾ ਡੈਕ ਨੂੰ। ਉਹ ਆਪਣੀ ਮਰਜ਼ੀ ਆ ਕਿਹੜਾ ਲਾਉਣਾ ਤੁਸੀਂ। ਆਪਾਂ ਲਾਇਆ ਡੇਢ ਡੇਢ ਸੂਤ, ਡੇਢ ਇੰਚੀ ਡੇਢ ਸੂਤ, ਦੋ ਇੰਚੀ ਦੋ ਸੂਤ ਵੀ ਲੱਗ ਜਾਂਦਾ। ਪਹਿਲਾਂ ਦੋ ਟਰੈਕਟਰਾਂ ਤੇ ਉਹ ਵੀ ਲੱਗਿਆ ਹੋਇਆ। ਮਨਪ੍ਰੀਤ ਬਾਈ ਫਿਰਦਾ। ਚੱਲਦਾ ਕੰਮਕਾਰ ਦੇਖੋ, ਵੈਲਡਿੰਗ ਕਰਤੀ ਫੋਰਮੈਨ ਨੇ, ਦੋਏ ਬਣਾਤੀਆਂ ਇੱਕੋ ਜਿਹੀਆਂ ਐਨ ਬਿਲਕੁਲ ਸਹੀ। ਤੇ ਮਨਪ੍ਰੀਤ ਬਾਈ ਚੱਕੀ ਬੈਠਾ ਹੱਥ ਦੇ ਵਿੱਚ ਰੰਗ ਵਾਲੀ ਸ਼ੀਸ਼ੀ, ਸਪਰੇਅ ਕਰਨੀ ਆ ਕਹਿੰਦਾ ਨਾਲ ਹੁੰਦੇ, ਫੇਰ ਰੱਖਣਾ ਬਕਸਾ ਉੱਤੇ ਬਲੈਕ ਰੰਗ। ਵਧੀਆ ਗੱਲ ਆ, ਨਾਲ ਹੁੰਦੇ ਹੋ ਜਾਵੇ, ਮੁੜ ਕੇ ਹੁੰਦਾ ਹੀ ਨਹੀਂ, ਘੌਲ ਦੀ ਘੌਲੇ ਆ ਫਿਰ ਨਾ ਇਹ ਸੋਹਣੇ ਲੱਗਣੇ ਨੇ ਬਿਨਾਂ ਰੰਗ ਤੋਂ, ਜਰਜੀ ਚਮਕੀ ਜਾਣੀ ਆ। ਰੰਗ ਵੀ ਕਰਨ ਲੱਗੇ ਹੋਏ ਆ ਨਾਲ ਹੁੰਦੇ। ਜਿਹੜਾ ਭੋਲੇ ਦੀਂਦਾ ਉੱਥੇ ਕਰ ਲੈ, ਜਿੱਥੇ ਡੈਕ ਰੱਖਣਾ ਉੱਥੇ ਸਰ ਵੀ ਜਾਊ। ਬਾਹਰ ਬਾਹਰ ਕਰਦੇ, ਕਿਤੇ ਰੰਗ ਘਟਾ ਲਵੇਂ, ਬਾਅਦ ਚ ਦੇਖੀ ਜਾਏਗਾ। ਮਿੱਤਰੋ ਰੱਖ ਲਿਆ ਉੱਤੇ, ਹੁਣ ਨਿਸ਼ਾਨੀਆਂ ਲਾ ਕੇ ਕੱਢਦੇ ਆ ਗਲੀਆਂ ਬਕਸੇ 'ਚ, ਬਾਕੀ ਸਾਰਾ ਕੰਮ ਓਕੇ। ਉਹ ਗਲੀਆਂ ਵੀ ਕਢਾ ਲਈਆਂ ਬਕਸੇ ਦੇ ਵਿੱਚ ਚਾਰ, ਤੇ ਸਤਾਰਾਂ ਦੇ ਪਾਉਣੇ ਨੇ ਕਾਬਲੇ, ਉੱਨੀ ਦੀਆਂ ਗਲੀਆਂ ਕਢਾ ਲਈਆਂ। ਮਾੜੀ ਮੋਟੀ ਜਿਹੜੀ ਬਾਅਦ ਘਾਟ ਹੁੰਦੀ ਆ ਫਿਰ ਉਹਦੇ ਨਾਲ ਸੈਟਿੰਗ ਹੋ ਜਾਂਦੀ ਆ ਦੁਬਾਰੇ ਟੱਕਰਾਂ ਮਾਰਨ ਨਾਲੋਂ। ਤੇ ਬਾਸ਼ਲ ਧਰ ਕੇ ਕੰਮ ਹੋ ਜਾਣਾ ਸੈੱਟ। ਪਿੰਟੂ ਸਾਹਿਬ ਲੱਗੇ ਹੋਏ ਨੇ ਕੱਢਣ, ਫੋਰਮੈਨ ਲੱਗਿਆ ਆਪਣੇ ਦੂਏ ਟਰੈਕਟਰ ਦੀਆਂ ਪੱਤੀਆਂ ਬਣਾਉਣ। ਆਪਾਂ ਉਹਦੀਆਂ ਵੀ ਬਣਾ ਲਈਆਂ, ਛਪੰਜਾ ਵੀਹ ਦੀਆਂ ਵੀ ਆਹ ਤੇ ਪੱਤੀਆਂ ਤੇ ਐਂਗਲ। ਗੁਣੀਆਂ 'ਚ ਕੰਮ ਕਰਦਾ ਫੋਰਮੈਨ ਸਾਰਾ। ਮਿੱਤਰੋ ਹੋ ਗਿਆ ਡੈਕ ਕਿੰਨੀ ਤਾਂ ਓਕੇ ਟਰੈਕਟਰ, ਵਧੀਆ ਫਿਟਿੰਗ ਹੋ ਗਈ, ਗੁੱਡ ਕੰਮ।
ਬਜਰੀ ਦੀ ਟਰਾਲੀ ਗਈ ਆ, ਅੱਜ ਪਾਉਣੀ ਆ ਇਹਨਾਂ ਨੇ ਥੱਲੇ ਤਿੰਨ ਰਦਿਆਂ ਦਾ ਜਾਲ ਬੰਨ੍ਹ ਕੇ ਸਾਰੇ ਮਕਾਨ ਨੂੰ ਇੱਕ ਸਾਰ ਲੈਂਟਰ ਲਾਉਣਾ ਏ ਨਿਊਆਂ ਦੇ ਉੱਤੇ। ਮਸ਼ੀਨ ਵੀ ਆ ਗਈ ਆ ਦੇਖੋ ਘੋਲ ਕੇ ਪਾਉਣ ਲਈ, ਕੰਮ ਹੋ ਰਿਹਾ ਰੈਡੀ। ਇਹ ਵਾਲੇ ਵੀ ਆ ਗਏ, ਸਰੀਆ ਵੱਢ ਰਹੇ ਨੇ। ਦੇਖੋ ਇਹਦੇ ਵਿੱਚ ਬਜਰੀ ਭਰਨੀ ਇਹਨਾਂ ਨੇ ਸਰੀਆ ਪਾ ਕੇ। ਕਹਿੰਦੇ ਜੇ ਮਕਾਨ ਕਦੇ ਪੰਦਰਾਂ ਵੀਹ ਸਾਲਾਂ ਬਾਅਦ ਉੱਚਾ ਚੱਕਣਾ ਹੋਵੇ ਤਾਂ ਚੱਕਿਆ ਜਾਊਗਾ ਸਾਰੇ ਦਾ ਸਾਰਾ। ਸਾਰੇ ਟੋਟਲ ਜਿੰਨੇ ਨਿਊਆਂ ਨੇ ਸਾਰੀਆਂ ਇੱਕ ਦੂਜੇ 'ਚ ਫਸਾ ਕੇ ਗੁੰਦ ਦੇਣੀਆਂ ਨੇ ਚੰਗੀ ਤਰ੍ਹਾਂ ਇਹਨਾਂ ਨੇ। ਤਿੰਨ ਰਦਿਆਂ ਦੀ ਬਜਰੀ ਪਾਉਣੀ ਆ ਮੋਟੀ, ਜਾਲ ਬੰਨ੍ਹ ਕੇ। ਲਓ ਜੀ ਜਾਲ ਬੰਨ੍ਹ ਹੋ ਰਿਹਾ। ਮਸ਼ੀਨ ਵੀ ਚੱਲਦੀ ਆ, ਬਜਰੀ ਘੋਲਦੇ ਨੇ। ਪਹਿਲਾ ਬੀਮ ਪਾਤਾ, ਕੰਮ ਚੱਲਦਾ ਦੇਖੋ। ਆ ਖੁੱਡੇ ਤਾਂ ਰੱਖ ਲਏ ਕਿਉਂਕਿ ਵਿਚਾਲਲੇ ਪਾਉਣੇ ਨੇ ਇੱਧਰ ਨੂੰ, ਉਸ ਕਰਕੇ ਰੱਖ ਲਿਆ। ਦੇਖੋ ਇੱਧਰ ਚੱਲਦਾ, ਬਾਹਰਲੇ ਬਾਹਰਲੇ ਬੀਮ ਪਾ ਰਹੇ। ਇਹ ਖੜਾ ਮਿਸਤਰੀ, ਬਾਲਟੀਆਂ ਨਾਲ ਪਾਉਂਦੇ ਨੇ। ਉਹ ਜੀ ਬਿਜਲੀ ਲਸ਼ਕਣ ਲੱਗ ਗਈ ਦੇਖੋ, ਤੇ ਮੀਂਹ ਵੀ ਪੈ ਰਿਹਾ। ਆ ਦੇਖੋ ਕਣੀਆਂ ਗਿਰਦੀਆਂ ਨੇ ਬਹੁਤ ਮੋਟੀਆਂ ਮੋਟੀਆਂ, ਕਿਤੇ ਕਿਤੇ ਗਿਰਦੀ ਆ ਕਣੀ ਦਾ ਕੋਈ। ਲਓ।